ਮੈਂ ਰਜਿੰਦਰ ਕੌਰ। ਅੱਜ ਮੁਕੇਰੀਆਂ ਪੁਲਿਸ ਵੱਲੋਂ ਡੀ ਜੀ ਪੀ ਪੰਜਾਬ ਦੇ ਹੁਕਮਾਂ ਤਹਿਤ ਮੁਕੇਰੀਆਂ ਡੀ ਐਸ ਪੀ ਕੁਲਵਿੰਦਰ ਸਿੰਘ ਵਿਰਕ ਤੇ ਮੁਕੇਰੀਆਂ ਥਾਣਾ ਅਫਸਰ ਐਸ ਆਈ ਜੋਗਿੰਦਰ ਸਿੰਘ ਦੀ ਅਗਵਾਈ ਹੇਠ ਸ਼ਿਵ ਸੈਨਾ ਦੇ ਨੌਜਵਾਨ ਨੂੰ ਮਿਸ਼ਨ ਹੁਸ਼ਿਆਰਪੁਰ ਨਸ਼ਿਆਂ ਤੇ ਜੁਰਮਾਂ ਖਿਲਾਫ ਜਾਗਰੂਕਤਾ ਮੁਹਿੰਮ ਤਹਿਤ ਡੀ ਐਸ ਪੀ ਕੁਲਵਿੰਦਰ ਸਿੰਘ ਵਿਰਕ ਵੱਲੋਂ ਜਾਣਕਾਰੀ ਦਿੱਤੀ ਗਈ। ਪੰਜਾਬ ਸਰਕਾਰ ਵੱਲੋਂ ਪੰਜਾਬ ਨਸ਼ਾ ਮੁਕਤ ਕਰਨ ਨੂੰ ਲੈ ਕੇ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਹਨ ਨੌਂ ਪੰਜ ਜ਼ੀਰੋ ਇੱਕ ਛੇ ਛੇ ਜ਼ੀਰੋ ਤਿੰਨ ਇੱਕ ਅੱਠ ਤੇ ਕੰਟਰੋਲ ਰੂਮ ਨੰਬਰ ਜ਼ੀਰੋ ਇੱਕ ਅੱਠ ਅੱਠ ਦੋ ਦੋ ਚਾਰ ਸੱਤ ਪੰਜ ਜ਼ੀਰੋ ਛੇ, ਸੱਤ ਪੰਜ ਦੋ ਨੌਂ ਜ਼ੀਰੋ ਤਿੰਨ ਜ਼ੀਰੋ ਇੱਕ ਜ਼ੀਰੋ ਜ਼ੀਰੋ ਤੇ WhatsApp number ਨੌਂ ਸੱਤ ਸੱਤ ਨੌਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਤੇ ਨਸ਼ਾ ਵੇਚਣ ਤੇ ਜੁਰਮ ਕਰਨ ਵਾਲੇ ਦੇ ਖਿਲਾਫ ਕੋਈ ਵੀ ਵਿਅਕਤੀ ਕਿਸੇ ਵੀ ਵਕਤ ਦੁਆਰਾ ਸੂਚਨਾ ਦਿੱਤੀ ਜਾ ਸਕਦੀ ਹੈ, ਜੋ ਇੱਕ ਪ੍ਰਾਈਵੇਟ ਕੰਪਨੀ ਦਾ ਨੰਬਰ ਹਨ। ਇਸ ਦੁਆਰਾ ਦੱਸਣ ਵਾਲਾ ਵਿਅਕਤੀ ਬੇਝਿਜਕ ਸ਼ਿਕਾਇਤ ਕਰ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਨਾਲ ਕਿਸੇ ਨੂੰ ਵੀ ਡਰਨ ਦੀ ਜ਼ਰੂਰਤ ਨਹੀਂ, ਆਪ ਦੇ ਬਾਰੇ ਕਿਸੇ ਨੂੰ ਵੀ ਪ- ਨਹੀਂ ਪਤਾ ਲੱਗੇਗਾ ਕਿ ਕਿਸੇ ਨੇ ਸੂਚਨਾ ਦਿੱਤੀ ਹੈ ਤੇ ਉਹ ਕੌਣ ਹੈ। ਆਪ ਦੀ ਇੱਕ ਕਾਲ ਜਾਂ ਇੱਕ ਮੈਸੇਜ ਪੰਜਾਬ ਨੂੰ ਨਸ਼ਾ ਮੁਕਤ ਤੇ ਜੁਰਮਾਂ ਤੋਂ ਪੰਜਾਬ ਲਈ ਪੰਜਾਬ ਪੁਲਿਸ ਦੀ ਇੱਕ ਮਦਦ ਹੋਵੇਗੀ। ਇਸ ਮੌਕੇ ਡੀਐਸਪੀ ਮੁਕੇਰੀਆਂ ਕੁਲਵਿੰਦਰ ਸਿੰਘ ਵਿਰਕ ਨੇ ਅਪੀਲ ਕੀਤੀ ਹੈ ਕਿ ਇਹ ਨੰਬਰ ਵੱਧ ਤੋਂ ਵੱਧ ਆਪਣੇ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰੋ, ਕਿਉਂਕਿ ਲੋਕ ਜਾਗਰੂਕ ਹੋਣ ਤੇ ਮੁਕੇਰੀਆਂ ਪੁਲਿਸ ਦੀ ਮਦਦ ਕੀਤੀ ਜਾਵੇ, ਪੰਜਾਬ ਨੂੰ ਨਸ਼ਾ ਤੇ ਜੁਰਮ ਤੋਂ ਰੋਕ ਸਕੀਏ। ਦੇਖੋ ਅੱਗੇ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਬੰਟੀ ਜੋਗੀ ਤੇ ਇਹਨਾਂ ਦੇ ਸਾਥੀ ਸਾਡੇ ਕੋਲ ਆਪਣਾ ਇੱਕ ਮੰਗ ਪੱਤਰ ਲੈ ਕੇ ਆਏ ਸੀ। ਇਸੇ ਮੰਗ ਪੱਤਰ ਲੈਣ ਤੋਂ ਬਾਅਦ ਜੋ ਪੰਜਾਬ ਅ, ਸਰਕਾਰ ਸਾਡੀ ਪੰਜਾਬ ਪੁਲਿਸ ਦੀ ਇੱਕ ਸੇਫ ਪੰਜਾਬ ਮੁਹਿੰਮ ਨ- ਨਸ਼ਿਆਂ ਦੇ ਖਿਲਾਫ ਚੱਲੀ ਆ, ਜਿਹਦੇ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਨੇ ਆਪਣੀ ਜਿਹੜੀ ਹੈਗੀ ਆ ਉਹਨੂੰ ਮਿਸ਼ਨ ਹੁਸ਼ਿਆਰ ਦਾ ਨਾਂ ਦਿੱਤਾ ਆ। ਉਹਦੇ ਤਹਿਤ ਅਸੀਂ ਵੱਖ-ਵੱਖ ਜਗ੍ਹਾ ਜਾ ਕੇ ਮੀਟਿੰਗ ਕਰਦੇ ਆ। ਸਰਕਾਰ ਨੇ ਜੋ ਵੀ ਟੈਲੀਫੋਨ ਨੰਬਰ ਜਾਰੀ ਕੀਤੇ ਆ, ਜੇ ਕੋਈ ਵੀ ਬੰਦਾ ਉਹ ਕਿਸੇ ਨਸ਼ੇ ਬਾਰੇ ਇਤਲਾਹ ਦੇਣਾ ਚਾਹੁੰਦਾ ਤੇ ਦੇ ਸਕਦਾ। ਉਹਦੇ ਸੰਬੰਧੀ ਅੱਜ ਇਹਨਾਂ ਨੂੰ ਸਾਰੀ ਜਿਹੜੀ ਆ ਆਪਣੀ ਮਿਸ਼ਨ ਆ ਹੁਸ਼ਿਆਰ ਬਾਰੇ ਵੀ ਜਾਣੂ ਕਰਾਇਆ ਗਿਆ। ਉਹਦੇ ਤਹਿਤ ਜੋ ਜੋ ਸਰਕਾਰ ਦੀਆਂ ਹਦਾਇਤਾਂ ਆ, ਜੋ ਜੋ ਸਾਡੇ ਪੰਜਾਬ ਪੁਲਿਸ ਦੀਆਂ, ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਸਾਰੀਆਂ ਹਦਾਇਤਾਂ ਤੋਂ ਜਾਣੂ ਕਰਾਇਆ ਗਿਆ। ਤਾਂ ਇਹਨਾਂ ਦਾ ਸਹਿਯੋਗ ਦੀ ਮੰਗ ਕੀਤੀ ਗਈ ਆ ਵੀ ਜੇਕਰ ਇਹਨਾਂ ਦੇ ਇਹ, ਕਿਉਂਕਿ ਕਾਫੀ ਗਿਣਤੀ 'ਚ ਮੁੰਡੇ ਨੌਜਵਾਨ ਆਏ ਆ, ਇਹਨਾਂ ਦੇ ਏਰੀਏ ਵਿੱਚ ਜਾਂ ਇਹਨਾਂ ਨੂੰ ਕੋਈ ਇਤਲਾਹ ਨਸ਼ੇ ਸੰਬੰਧੀ ਮਿਲਦੀ ਆ, ਕੋਈ ਬੰਦਾ ਨਸ਼ਾ ਵੇਚਦਾ ਆ ਜਾਂ ਕੋਈ ਗਲਤ ਕੰਮ ਕਰਦਾ, ਤਾਂ ਇਹ ਉਹਨਾਂ ਟੈਲੀਫੋਨ ਨੰਬਰਾਂ ਤੇ ਇਤਲਾਹ ਦੇ ਸਕਦੇ ਆ, ਤਾਂ ਜੋ ਉਸ ਬੰਦੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ। ਹੋਰ ਵੀ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕੋਈ ਸਹਿਯੋਗ ਦੀ ਲੋੜ ਆ ਤੇ ਮੁਕੇਰੀਆਂ ਪੁਲਿਸ ਚੌਵੀ ਆਵਰ ਇਹਨਾਂ ਦੇ ਨਾਲ ਆ, ਤੇ ਜਦੋਂ ਵੀ ਸਾਤੋਂ ਆਪਣੀ ਲੋੜ ਆ ਸਾਨੂੰ ਕਾਲ ਕਰਕੇ ਦੱਸ ਸਕਦੇ ਆ, ਅਸੀਂ ਉਸੇ ਵੇਲੇ ਕਾਰਵਾਈ ਕਰਾਂਗੇ।
ਸਰ, ਜੇ ਗੱਲ ਕੀਤੀ ਜਾਵੇ ਕਿ ਨੰਬਰ ਜਿਹੜੇ ਨਵੇਂ ਰਿਲੀਜ਼ ਕੀਤੇ ਹੋਏ ਨੇ, ਕੁਝ ਲੋਕ ਡਰਦੇ ਨੇ ਇਹਨਾਂ ਨੰਬਰਾਂ ਤੇ ਫੋਨ ਕਰਨ ਤੋਂ, ਪੁਲਿਸ ਤੇ ਕੀ?
ਬ੍ਰਦਰ, ਇਹਦੇ ਵਿੱਚ ਦੇਖੋ, ਕਲੀਅਰ ਕਰਨਾ ਚਾਹੁੰਦਾ ਆ, ਇਹ ਜਿਹੜੇ ਨੰਬਰਸ ਆ ਇਹ ਇੱਕ ਕੰਪਨੀ ਹਾਇਰ ਕੀਤੀ ਹੋਈ ਆ, ਜਿਹਦਾ ਪੁਲਿਸ ਡਿਪਾਰਟਮੈਂਟ ਦਾ ਕੋਈ ਵੀ ਡਿਪਾ ਇਸ ਫੋਨ ਨੂੰ ਨਹੀਂ ਸੁਣਦਾ। ਇਹ ਜਿਹੜੇ ਫੋਨ ਆ ਗੁਪਤ ਤਰੀਕੇ ਦੇ ਨਾਲ ਜਿਹੜੇ ਆ ਕੋਈ ਕੰਪਨੀ ਆ, ਜਿਹੜੇ ਕੋਈ ਪ੍ਰਾਈਵੇਟ ਬੰਦੇ, ਉਹ ਇਹਨੂੰ ਸੁਣਦੇ ਆ। ਜੋ ਵੀ ਮੈਸੇਜ ਦਿੱਤਾ ਜਾਂਦਾ ਉਹੀ ਅੱਗੇ ਕਨਵੇ ਕਰਦੇ ਆ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਪਛਾਣ ਜ਼ਾਹਰ ਹੋਣ ਦੀ ਕੋਈ ਸੰਭਾਵਨਾ ਨਹੀਂ ਗੀ, ਕਿਉਂਕਿ ਇਹ ਸਾਰਾ ਕੁਝ ਜਿਹੜਾ ਆ ਸਾਡੇ ਡੀਜੀਪੀ ਸਾਹਿਬ ਦੀ ਹਦਾਇਤ ਤੇ ਬਿਲਕੁਲ ਖੁਫੀਆ ਤਰੀਕੇ ਨਾਲ ਕੀਤਾ ਜਾ ਰਿਹਾ, ਜਿਹਦੇ ਸੰਬੰਧੀ ਕੋਈ ਵੀ ਬੇਝਿਜਕ ਹੋ ਕੇ ਕੋਈ ਵੀ ਇਤਲਾਹ ਦੇ ਸਕਦਾ।